ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Kaur Boutique channel ਤੇ ਸਾਰੀਆਂ ਭੈਣਾਂ ਦਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਜੀ ਠੀਕ ਠਾਕ ਹੋਵੋਗੇ। ਕੋਈ ਬਹੁਤ ਸਾਰੀਆਂ ਪ੍ਰੋਬਲਮਸ ਦੇ ਕਾਰਨ ਆਪਾਂ ਵੀਡੀਓ ਨਹੀਂ ਬਣਾ ਸਕੀ ਤੇ ਆਪਣਾ ਕੁਝ ਟਾਈਮ ਬੁਟੀਕ ਬੰਦ ਰਿਹਾ, ਕਿਉਂਕਿ ਇਸ ਤਰ੍ਹਾਂ ਦੀਆਂ ਪ੍ਰੋਬਲਮ ਇੰਨੀਆਂ ਸੀ ਤੇ ਆਪਣਾ ਬੁਟੀਕ ਕਾਫੀ ਚਿਰ ਬੰਦ ਰਿਹਾ ਜੀ। ਤੇ ਆਪਾਂ ਹੁਣ ਤੁਹਾਨੂੰ ਜਿਹੜੀ ਵੀਡੀਓ ਆਪਣੀ ਭੈਣਾਂ ਦੇ ਆਰਡਰ ਆਏ ਸੀ ਬਹੁਤ ਟਾਈਮ, ਕਾਫੀ ਟਾਈਮ ਦੇ ਜਿਹੜੇ ਵੀ ਫੈਂਡੀ ਸਿਲਕ ਦਾ ਸੂਟ ਜਿਹੜਾ ਆਪਾਂ ਵੀਡੀਓ ਦੇ ਵਿੱਚ ਦਿਖਾਇਆ, ਇਹ ਸੂਟ ਆਪਾਂ ਜੀ ਚਾਰ ਸੂਟ ਰੈਡੀ ਕੀਤੇ ਆ। ਤੇ ਇਹ ਆਪਣੇ ਕੋਲੇ ਆਰਡਰ ਸੀ ਕਾਫੀ ਟਾਈਮ ਦਾ, ਮਹੀਨੇ ਵਾਂਗੂ ਹੋ ਗਿਆ ਸੀ ਜਿਹੜੇ ਸੂਟ ਆਪਾਂ ਆਰਡਰ ਤੇ ਲਏ ਸੀ। ਤੇ ਅੱਜ ਉਹ ਸੂਟ ਸਾਰੇ ਵਿਦ ਦੁਪੱਟਾ ਸੂਟ ਰੈਡੀ ਹੋ ਗਏ, ਚਾਰ ਸੂਟ ਜੀ। ਤੇ ਨਾਲ ਛੋਟੀਆਂ ਛੋਟੀਆਂ ਬੇਟੀਆਂ ਦੇ ਸੂਟ ਰੈਡੀ ਹੋਏ ਆ ਤੇ ਨਾਲ ਮੰਮੀਆਂ ਦੀ ਮਾਂ ਬੇਟੀ ਦੇ ਸੂਟ ਆਪਣੇ ਕੋਲੇ ਚਾਰ ਰੈਡੀ ਹੋਏ ਆ। ਜਿਵੇਂ ਕਿ ਤੁਸੀਂ ਜਾਗੋ, ਮਹਿੰਦੀ ਫੰਕਸ਼ਨ, ਕਿਸੇ ਫੰਕਸ਼ਨ ਤੇ ਸੂਟ ਵੇਅਰ ਕਰ ਸਕਦੇ ਆ ਤੇ ਬਹੁਤ ਸੋਹਣੇ ਬਣੇ ਹੋਏ ਸੂਟ ਆ। ਜਿਹੜੇ ਸੂਟਾਂ ਦੀ ਲੁੱਕ ਬਣੀ ਹੋਈ ਹੈ ਬਹੁਤ ਸੋਹਣੀ। ਆਪਾਂ ਇਹਨੂੰ ਮੋਤੀ ਵਾਲੀ ਲੈਸ ਲਗਾ ਕੇ ਤੇ ਆਪਾਂ ਸੂਟ ਇਹਦੇ ਨਾਲ ਆਪਾਂ ਤਿਆਰ ਕੀਤੇ ਆ ਤੇ ਨਾਲ ਆਪਾਂ ਹਲਕਾ ਜਿਹਾ ਵਰਕ ਕੀਤਾ ਹੋਇਆ ਤਿੱਲੇ ਦੇ ਨਾਲ। ਇਹ ਕਲਰ ਵੀ ਇੱਕ ਕਲਰ ਦੇ ਸੂਟ ਹੈ ਜੀ, ਮੋਰ ਪੰਖੀਆ ਕਲਰ ਹੈ ਇਹ। ਇਹ ਸੂਟ ਆਪਣੇ ਡਿਸਪੈਚ ਹੋ ਕੇ ਜਾ ਰਹੇ ਆ ਤੇ ਨਾਲ ਇਹਦੇ ਦੁਪੱਟੇ ਆ ਤੇ ਤੁਹਾਨੂੰ ਦਿਖਾਉਂਦੇ ਹਾਂ ਜੀ ਸਾਰੀ ਆਪਾਂ ਦੂਰੋਂ ਕਰਕੇ, ਦੇਖੋ ਕੈਮਰੇ 'ਚ। ਲਓ ਜੀ, ਆ ਇਹਦੇ ਬਾਜੂ ਆ ਤੇ ਆ ਉੱਪਰ ਨੂੰ ਪੈਂਡਲ ਜਾਂਦੇ ਆ। ਦੇਖੋ ਜੀ, ਆਪਾਂ ਨਾਲ ਜਿਹੜਾ ਛੋਟੀ ਬੱਚੀ ਦਾ ਸੂਟ ਤਿਆਰ ਕੀਤਾ ਤੇ ਨਾਲ ਆਪਾਂ ਇਹਦੇ ਪਲਾਜੋ ਤਿਆਰ ਕੀਤੇ ਆ। ਬੱਚਿਆਂ ਦੇ ਆਪਾਂ ਪਲਾਜੋ ਤਿਆਰ ਕੀਤੇ ਆ ਤੇ ਸਟੇਟ ਸਲਵਾਰ ਆਪਾਂ ਉਹਨਾਂ ਦੀ ਮੰਮੀ ਦੀ ਨਾਲ ਤਿਆਰ ਕੀਤੀ ਆ। ਮਾਂ ਬੇਟੀ ਦੇ ਸੂਟ ਆਪਾਂ ਚਾਰ ਤਿਆਰ ਕੀਤੇ ਆ। ਨਾਲ ਇਹਦੇ ਬਾਟਮ ਹੈ, ਬਾਟਮ ਤੇ ਸਿੰਗਲ ਪਿੰਨ ਪੈਂਡਲ ਪਾਏ ਹੋਏ ਆ। ਦੇਖੋ ਜੀ, ਨੈਕ ਬਣਿਆ ਹੋਇਆ, ਵੀ ਸ਼ੇਪ ਗਲਾ ਜਿਹੜਾ ਨੈਕ ਬਣਿਆ ਹੋਇਆ ਤੇ ਨਾਲ ਉੱਪਰ ਨੂੰ ਪੈਂਡਲ ਤੇ ਨਾਲ ਆਪਾਂ ਜਿਹੜੀ ਲੈਸ, ਮੋਤੀ ਵਾਲੀ ਲੈਸ ਲਗਾ ਕੇ ਆਪਾਂ ਸੂਟ ਤਿਆਰ ਕੀਤੇ। ਨਾਲ ਇਹਦੇ ਦੁਪੱਟਾ ਦੇਖੋ ਜੀ, ਇਹ ਆਪਾਂ ਦੁਪੱਟੇ ਤਿਆਰ ਕੀਤੇ। ਜਿਹੜੇ ਆਪਾਂ ਚਾਰ ਸੂਟ ਤਿਆਰ ਕੀਤੇ ਹੋਏ ਆ ਤੇ ਇਹਨਾਂ ਨੂੰ ਆਪਾਂ ਡਿਸਪੈਚ ਕਰਦੇ ਹਾਂ। ਆਪਾਂ ਸੂਟ ਸਾਰੇ ਰੈਡੀ ਹੋ ਗਏ ਤੇ ਆਪਾਂ ਵੀਡੀਓ ਸ਼ੇਅਰ ਕਰਦੇ ਤੁਹਾਡੇ ਲਈ। ਤੇ ਬਹੁਤ ਸੋਹਣੇ ਸੂਟ ਬਣੇ ਹੋਏ। ਤੇ ਇੱਕ ਆਪਾਂ ਜੀ ਸੂਟ ਆ ਰੈਡੀ ਕੀਤੇ, ਦੋ ਸੂਟ ਜੀ। ਇੱਕ ਸੂਟ ਦੀ ਆਪਾਂ ਵੀਡੀਓ ਨਹੀਂ ਜਲਦੀ ਜਲਦੀ ਚ ਬਣਾ ਸਕੇ ਤੇ ਕਿਉਂਕਿ ਇੰਨੀਆਂ ਪ੍ਰੋਬਲਮ ਚੱਲ ਰਹੀਆਂ ਸੀ, ਤੁਹਾਨੂੰ ਦੱਸ ਨਹੀਂ ਸਕਦੇ। ਦੇਖੋ ਜੀ, ਆਪਾਂ ਇਹਨੂੰ ਲੈਸ ਲਗਾ ਕੇ ਵਾਈਨ ਕਲਰ ਦਾ ਸੂਟ ਰੈਡੀ ਕੀਤਾ ਹੈ। ਵਾਈਨ ਕਲਰ ਦੀ ਮਹਿਰੂਨ ਦੇ ਵਿੱਚ ਪੈਂਦਾ, ਲੈਸ ਲਗਾਈ ਹੋਈ। ਦੇਖੋ ਜੀ, ਘੇਰੇ ਤੇ ਲੈਸ ਲੱਗੀ ਹੋਈ ਆ ਤੇ ਨਾਲ ਆਪਾਂ ਇਹਦੇ ਦੁਪੱਟਾ ਤਿਆਰ ਕੀਤਾ, ਨਾਲ ਇਹਦੀ ਸਿੰਪਲ ਬਾਟਮ ਤਿਆਰ ਕੀਤੀ ਹੈ ਬੂਟੀ ਪਾ ਕੇ। ਤੇ ਇਹ ਸੂਟ ਵੀ ਆਪਾਂ ਦੋ ਤਿਆਰ ਕੀਤੇ, ਇਹ ਵੀ ਡਿਸਪੈਚ ਕਰ ਰਹੇ ਸੀ। ਤੇ ਜਿਹੜੇ ਆਪਾਂ ਸੂਟ ਡਿਸਪੈਚ ਕਰ ਰਹੇ ਹਾਂ, ਤੁਹਾਨੂੰ ਆਪਾਂ ਇੱਕ ਵਾਰੀ ਵੀਡੀਓ ਸ਼ੇਅਰ ਕਰਤੀ ਤੁਹਾਡੇ ਨਾਲ। ਤੇ ਐਵੇਂ ਦੇ ਸੋਹਣੇ ਸੋਹਣੇ ਸੂਟ ਜੀ ਆਪਾਂ ਦੋ ਰੈਡੀ ਕੀਤੇ ਸੀ, ਨਾਲ ਬੂਟੀ ਸ਼ਰਟ ਤੇ ਸਾਰੀ ਤੇ ਬੂਟੀ ਆ। ਤੇ ਵੀਡੀਓ ਥੋੜ੍ਹੀ ਜੀ ਤੁਹਾਨੂੰ ਨਹੀਂ ਸਾਫ਼ ਦਿਖ ਰਹੀ ਹੈ ਨਾ, ਤੇ ਆਪਾਂ ਜਲਦੀ ਜਲਦੀ ਵਿੱਚ ਸੂਟ ਜਿਹੜਾ ਆਪਾਂ ਡਿਸਪੈਚ ਕਰਿਆ ਤੇ ਆਪਣੇ ਕੋਲ ਟਾਈਮ ਹੈ ਨਹੀਂ ਸੀ।
ਇਹ ਸੂਟ ਲਈ ਤਾਂ ਜਮਾਂ ਹੀ ਟਾਈਮ ਹੈ ਨਹੀਂ ਸੀ, ਬਸ ਜਲਦੀ ਜਲਦੀ ਸੂਟ ਤਿਆਰ ਕਰਕੇ ਵੀਡੀਓ ਬਣਾਉਣ ਦਾ ਜਮਾਂ ਟਾਈਮ ਹੈ ਨਹੀਂ ਸੀ। ਬਹੁਤ ਸੋਹਣੇ ਬਣੇ ਆ, ਜਿਵੇਂ ਤੁਸੀਂ ਸੂਟਾਂ ਨੂੰ ਕਿਤੇ ਵੀ ਵੀਅਰ ਕਰ ਸਕਦੇ ਆ, ਪਾਰਟੀ ਫੰਕਸ਼ਨ ਦੇ ਵਿੱਚ, ਜਾਗੋ ਵਗੈਰਾ ਤੇ ਛੋਟਾ ਮੋਟਾ ਫੰਕਸ਼ਨ ਹੁੰਦਾ ਨਾ, ਹਲਕੇ ਜਿਹੇ ਡਿਜ਼ਾਈਨ ਦੇ ਨਾਲ ਆਪਾਂ ਜਿਹੜਾ ਸੂਟ ਰੈਡੀ ਕੀਤਾ। ਜਿਹੜੀਆਂ ਭੈਣਾਂ ਆਪਣੇ ਚੈਨਲ ਤੇ ਨਵੇਂ ਆ ਤੇ ਪਲੀਜ਼ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ। ਸੋਹਣੇ ਸੋਹਣੇ ਸੂਟ ਤੁਹਾਨੂੰ ਇਹਦੀ ਵੀਡੀਓ 'ਚ ਮਿਲਣਗੇ। ਤੇ ਲਓ ਜੀ, ਆਪਾਂ ਇੱਕ ਸੂਟ ਜਿਹੜਾ ਹੁਣ ਅੱਜ ਦੇ ਟ੍ਰੈਂਡ ਦੇ ਵਿੱਚ ਚੱਲ ਰਿਹਾ ਵਰਕ, ਹੈਂਡ ਵਰਕ, ਤੇ ਇਹ ਸੂਟ ਆਪਾਂ ਰੈੱਡ ਕਲਰ ਦਾ ਰੈਡੀ ਕੀਤਾ ਜਾਗੋ ਵਾਸਤੇ, ਕਿਤੇ ਵੀ ਫੰਕਸ਼ਨ ਵਿੱਚ ਤੁਸੀਂ ਵੀਅਰ ਕਰ ਸਕਦੇ ਹੋ। ਦੇਖੋ ਜੀ, ਬਹੁਤ ਸੋਹਣਾ ਸੂਟ ਬਣਿਆ ਹੋਇਆ। ਤੇ ਇਹ ਜਿਹੜਾ ਆਪਾਂ ਰੈੱਡ ਕਲਰ ਸੂਟ ਨਾਲ ਕੀਤਾ ਦੁਪੱਟਾ ਤੇ ਛੋਟੀ ਛੋਟੀ ਬੂਟੀ ਦੇ ਨਾਲ ਆਪਾਂ ਹੈਂਡ ਵਰਕ ਕੀਤਾ ਹੋਇਆ, ਬਾਜੂ, ਘੇਰਾ, ਬਾਟਮ। ਰੈੱਡ ਮਹਿਰੂਨ ਜਿਹਾ ਸੂਟ ਹੈ। ਤੇ ਕਿਉਂਕਿ ਆਪਾਂ ਜਾਗੋ ਵਾਲੇ ਸੂਟ ਜਿਹੜੀ ਪਹਿਲਾਂ ਵੀਡੀਓ ਜਾਗੋ ਦੀ ਪਾਈ ਸੀ, ਉਹਦੇ ਤੇ ਆਪਾਂ ਹੋਰ ਤਰ੍ਹਾਂ ਦੇ ਸੂਟ, ਪੁਰਾਣੇ ਟਾਈਪ ਦੇ ਸੂਟ ਆਪਾਂ ਰੈਡੀ ਕੀਤੇ ਸੀ। ਇਹ ਹੁਣ ਜਿਵੇਂ ਅੱਜ ਦੇ ਟ੍ਰੈਂਡ ਦੇ ਸੂਟ ਚੱਲਣ ਵਾਲੇ ਆ, ਉਹ ਵਾਲੇ। ਲਓ ਜੀ, ਆਪਾਂ ਇੱਕ ਹੋਰ ਸੂਟ ਰੈਡੀ ਕੀਤਾ ਫਰੋਜੀ ਕਲਰ ਦਾ। ਇਹ ਜੀ ਆਪਾਂ ਗੋਟਾ ਪੱਤੀ ਨਾਲ ਹੀ ਇਹਨੂੰ ਤਿਆਰ ਕੀਤਾ, ਇਹਦੇ 'ਚ ਵਰਕ ਨਹੀਂ ਕੀਤਾ, ਗੋਟਾ ਪੱਤੀ ਦੇ ਨਾਲ ਹੀ ਆਪਾਂ ਸੂਟ ਰੈਡੀ ਕੀਤਾ ਤੇ ਬਹੁਤ ਸੋਹਣਾ ਬਣ ਰਿਹਾ ਸੂਟ। ਜਿਹੜਾ ਫੈਂਡੀ ਸਿਲਕ ਦੇ ਸੂਟ ਆਪਾਂ ਰੈਡੀ ਕੀਤਾ, ਅੱਜ ਦੇ ਟ੍ਰੈਂਡ ਵਿੱਚ ਚੱਲਣ ਵਾਲੀ ਫੈਂਡੀ ਸਿਲਕ ਤੇ ਸੂਟ ਆਪਾਂ ਰੈਡੀ ਕਰਦੇ ਹਾਂ। ਨੈਕ ਬਣਿਆ ਹੋਇਆ, ਘੇਰਾ, ਬਾਜੂ, ਪੌਂਚੇ, ਦੇਖੋ ਜੀ। ਲੋ ਜੀ, ਆਪਾਂ ਇੱਕ ਇਸ ਤਰ੍ਹਾਂ ਦਾ ਕੁਛ ਵਰਕ ਕੀਤਾ ਹੋਇਆ, ਛੋਟੀ ਛੋਟੀ ਬੂਟੀ ਨਾਲ ਆਪਾਂ ਇਹਦੀ ਬਾਜੂ ਕੀਤੇ ਹੋਏ ਆ, ਪੌਂਚੇ ਕੀਤੇ ਹੋਏ ਆ ਤੇ ਸਾਰੀ ਸ਼ਰਟ ਦੇ ਉੱਪਰ ਬੂਟੀ ਕੀਤੀ ਹੋਈ ਹੈ। ਹੈਂਡ ਵਰਕ ਦਾ ਸੂਟ ਦੇਖੋ ਜੀ, ਜਿਵੇਂ ਅੱਜ ਦੇ ਟ੍ਰੈਂਡ ਵਿੱਚ ਚੱਲਣ ਵਾਲੇ ਮੈਚਿੰਗ ਸੂਟ ਇਹਦਾ ਕੁਛ ਰੈਡੀ ਕੀਤਾ। ਦੇਖੋ ਜੀ, ਆਪਾਂ ਨਾਲ ਇਹਦੇ ਦੁਪੱਟਾ ਕੀਤਾ ਤੇ ਨਾਲ ਆਪਾਂ ਬਾਟਮ ਕੀਤੀ ਹੈ ਵਾਈਟ। ਲਓ ਜੀ, ਆਪਾਂ ਇੱਕ ਸੂਟ ਜਿਹੜਾ ਹੋਰ ਰੈਡੀ ਕੀਤਾ ਤੁਹਾਨੂੰ ਦਿਖਾਉਂਦੇ ਹਾਂ। ਦੋ ਸੂਟ ਰੈਡੀ ਕੀਤੇ ਆ ਤੇ ਉਹਦੀ ਅਗਲੇ ਸੂਟ ਦੀ ਵੀਡੀਓ ਆ ਗਈ। ਤੇ ਵੇਖੋ, ਬਾਜੂ ਚੈੱਕ ਕਰ ਸਕਦੇ ਆ, ਹੈਵੀ ਹੈਵੀ ਨਾਲ ਆਪਾਂ ਇਹਦੇ ਘੁੰਗਰੂਆਂ ਲਈ ਮੋਤੀਆਂ ਵਾਲੀ ਲੈਸ ਲਾਈ ਆ। ਇਹਦੇ ਘੇਰਾ ਆ ਗਿਆ ਛੋਟੀ ਛੋਟੀ ਬੂਟੀ ਦੇ ਨਾਲ ਤੇ ਬਹੁਤ ਸੋਹਣੇ ਸੂਟ ਬਣੇ ਹੋਏ। ਜਿਹੜੇ ਅੱਜ ਦੀ ਵੀਡੀਓ ਆਪਾਂ ਤੁਹਾਨੂੰ ਦਿਖਾਈ, ਸ਼ੇਅਰ ਕੀਤੀ ਹੈ, ਤੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਅੱਗੇ ਵੀਡੀਓ ਸ਼ੇਅਰ ਕਰ ਦਿਓ ਜੀ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤੇ ਦਿਨਾਂ ਬਾਅਦ ਵੀਡੀਓ ਪਾਈ ਹੈ ਤੇ ਦੱਬ ਕੇ ਸ਼ੇਅਰ ਕਰ ਦਿਓ। ਚੰਗੀ ਲੱਗੀ, ਲਾਈਕ ਵਾਲਾ ਬਟਨ ਜ਼ਰੂਰ ਦਬਾ ਦਿਓ। Thank.